ਲੁਧਿਆਣਾ ਵਿੱਚ ਟੋਚਨ ਪਾ ਕੇ ਲਿਜਾਈ ਜਾ ਰਹੀ ਬੱਸ ਦੀ ਹੁੱਕ ਟੁੱਟ ਗਈ ਤੇ ਜਿਸ ਕਾਰਨ ਸੜਕ ਦੇ ਉੱਤੇ ਬੱਸ ਪਿੱਛੇ ਵੱਲ ਨੂੰ ਰਿੜਨ ਲੱਗੀ ਅਤੇ ਉਸਨੇ ਹੋਰ ਕਈ ਵਾਹਨਾਂ ਦੇ ਵਿੱਚ ਟੱਕਰ ਮਾਰ ਕੇ ਹਾਦਸਾ ਕਰ ਦਿੱਤਾ। ਦਰਅਸਲ ਰੋਡਵੇਜ਼ ਦੀ ਇੱਕ ਬੱਸ ਖਰਾਬ ਹੋ ਗਈ ਸੀ, ਜਿਸ ਨੂੰ ਕਿ ਰੋਡਵੇਜ਼ ਦੀ ਹੀ ਦੂਜੀ ਬੱਸ ਦੇ ਨਾਲ ਟੋਚਨ ਕਰਕੇ ਲਿਜਾਇਆ ਜਾ ਰਿਹਾ ਸੀ, ਪਰ ਟੋਚਨ ਦੀ ਹੁੱਕ ਟੁੱਟ ਜਾਣ ਦੇ ਕਾਰਨ ਇਹ ਬੱਸ ਪਿੱਛੇ ਨੂੰ ਆਉਂਦੀ ਹੋਈ ਛੋਟੇ ਹਾਥੀ ਦੇ ਵਿੱਚ ਵੱਜੀ ਤੇ ਛੋਟਾ ਹਾਥੀ ਪਿੱਛੇ ਨੂੰ ਆਉਂਦਾ ਹੋਇਆ ਮੋਟਰਸਾਈਕਲ ਦੇ ਵਿੱਚ ਵੱਜਿਆ, ਜਿਸ ਕਾਰਨ ਸੜਕ ਦੇ ਉੱਤੇ ਹਾਦਸਾ ਹੋ ਗਿਆ। ਦੱਸ ਦਈਏ ਕਿ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਮਾਲੀ ਤੌਰ ਤੇ ਕਾਫੀ ਨੁਕਸਾਨ ਹੋਇਆ ਹੈ ਤੇ ਜ਼ਖਮੀਆਂ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ ਤੇ ਇਸ ਦੇ ਨਾਲ ਹੀ ਸੜਕ ਦੇ ਉੱਤੇ ਵੱਡਾ ਜਾਮ ਵੀ ਲੱਗ ਗਿਆ। ਤੇ ਸਾਰਾ ਮਾਮਲਾ ਲੁਧਿਆਣਾ ਦੇ ਟਿੱਬਾ ਰੋਡ ਦਾ ਹੈ, ਜਿੱਥੇ ਕਿ ਵੱਡਾ ਜਾਮ ਲੱਗ ਜਾਣ ਕਾਰਨ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਾਮ ਨੂੰ ਖੁਲਵਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਨੇ। ਇਸ ਹਾਦਸੇ ਦੇ ਵਿੱਚ ਦੋ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਨਜ਼ਦੀਕੀ ਹਸਪਤਾਲ ਦੇ ਵਿੱਚ ਭੇਜਿਆ ਗਿਆ ਹੈ। ਇਸ ਹਾਦਸੇ ਬਾਰੇ ਜਾਣਕਾਰੀ ਦਿੰਦੇ ਹੋਏ ਚਸ਼ਮਦੀਦ ਗਵਾਹਾਂ ਅਤੇ ਪੁਲਿਸ ਮੁਲਾਜ਼ਮਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆ ਰਿਹਾ ਸੀ, ਦੇਖਿਆ ਬੱਸ ਬੱਸ ਦਾ ਦੋ ਰੋਡ ਏਰੀਆ ਪੰਜਾਬ ਰੋਡ ਦੀਆਂ ਬੱਸਾਂ ਸੀ, ਇਹਦਾ ਟੋਚਨ ਖੁੱਲ ਗਿਆ ਵਾ। ਉਹ ਪਿੱਛੇ ਜਾ ਕੇ ਉਹ ਛੋਟੇ ਹਾਥੀ 'ਚ ਵੱਜੀ ਆ, ਛੋਟਾ ਹਾਥੀ ਜਾ ਕੇ ਇੱਕ ਮੋਟਰਸਾਈਕਲ 'ਚ ਵੱਜਿਆ ਵਾ। ਦੋਨਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਹਸਪੀਟਲ ਲੈ ਕੇ ਗਏ ਹੋਏ ਨੇ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਸੱਟਾਂ ਤਕਰੀਬਨ ਕਾਫੀ ਸੱਟਾਂ ਲੱਗੀਆਂ ਨੇ ਉਹਨਾਂ ਦੇ, ਕਾਫੀ ਸੱਟਾਂ ਲੱਗੀਆਂ। ਹਾਂਜੀ, ਇਹ ਸਾਡੇ ਤਲਵਾਰ ਸਾਹਿਬ ਨੇ, ਉਹਨਾਂ ਦਾ ਦਫ਼ਤਰ ਹੈ ਇਹ ਇਹ ਟਿੱਬਾ ਰੋਡ ਏਰੀਆ ਪੈਂਦਾ, ਉੱਥੇ ਇਹ ਹਾਦਸਾ ਹੋਇਆ।
ਅੱਛਾ, ਬਚਾਅ ਹੋ ਗਿਆ ਵੈਸੇ ਜਾਨਾਂ ਜਾਨ?
ਜਾਨੋਂ ਬਚਾਅ ਵਾ, ਵੈਸੇ ਸੱਟਾਂ ਕਾਫੀ ਨੇ, ਇੰਜਰਡ ਨੇ ਜੀ।
ਅੱਛਾ, ਇੱਥੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ?
ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਉਹਨਾਂ ਨੇ ਜਾਮ ਖਲਵਾ ਦਿੱਤਾ ਵਾ। ਮਤਲਬ ਕਾਫੀ ਬਚਾਅ ਹੋ ਗਿਆ, ਜਾਨ ਜਾਨਾਂ ਦਾ ਬਚਾਅ ਹੋ ਗਿਆ।
ਆਹ ਪਿੱਛੇ ਗੱਡੀ ਆ, ਟੋਜਨ ਜਿਹੜਾ ਦਿੱਤਾ, ਟੋਜਨ ਟੁੱਟ ਗਿਆ, ਟੋਜਨ ਟੁੱਟ ਕੇ ਗੱਡੀ ਪਿੱਛੇ ਰੁੜ ਗਈ ਆ।
ਅੱਛਾ ਜੀ, ਅੱਛਾ ਜੀ।
ਪਿੱਛੇ ਰੁੜ ਗਏ, ਹੁਣ ਸਾਨੂੰ ਨਹੀਂ ਪਤਾ ਵੀ ਪਿੱਛੇ ਗੱਡੀ ਆ ਰਹੀ ਸੀ।
ਕਿੱਥੇ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ ਬਾਈ ਜੀ?
ਇਹਨੂੰ ਲੈ ਕੇ ਆਏ ਸੀ, ਭੋਗਪੁਰ ਤੇ ਲੈ ਕੇ ਆਏ ਆ। ਹਾਂ ਹਾਂ, ਗੱਡੀ ਖਰਾਬ ਹੋਈ ਹੋਈ ਆ, ਉਹ ਪਰਸੋਂ ਦੀ ਖਰਾਬ ਖੜੀ ਸੀ ਉੱਥੇ।
ਭੋਗਪੁਰ ਤੋਂ ਲੈ ਕੇ ਆਏ। ਗੱਡੀ ਖਰਾਬ ਸੀਗੀ? ਅੱਛਾ, ਤੁਸੀਂ ਉਦੋਂ ਟੋਚਨ ਪਾ ਕੇ ਲੈ ਕੇ ਆ ਰਹੇ ਸੀ, ਅਚਾਨਕ ਹੀ ਟੁੱਟ ਗਿਆ?
ਟੋਜਨ ਪਾ ਕੇ ਲੈ ਕੇ ਆਏ, ਅਚਾਨਕ ਹੀ ਟੁੱਟ ਗਿਆ ਮੂਹਰੇ ਦਾ ਉਹ ਪਿਆ ਜੀ, ਦੇਖ ਲਓ ਤੁਸੀਂ, ਫੋਟੋ ਖਿੱਚ ਲਓ ਟੁੱਟੇ।
ਉਦਾਂ ਬਚਾਅ ਹੋ ਗਿਆ?
ਉੱਦਾਂ ਬਚਾਅ ਹੋ ਗਿਆ। ਉਹ ਗੱਡੀ ਦੇ ਪਿੱਛੇ
ਪਿੱਛੇ ਟੈਂਪੀ ਚੱਲਦੀ ਮਾੜੀ।
ਮੂਹਰੇ ਗੱਡੀ ਥੋੜ੍ਹੀ ਫੁੱਟ ਗਈ ਜਿਹੜੀ ਪਿੱਛੇ ਵਾਲੀ ਆ, ਪਰ ਜਾਨੀ ਬਚਾਅ ਹੋ ਗਿਆ, ਟੋਜਨ ਟੁੱਟਣ ਕਰਕੇ ਹੋ ਗਿਆ ਆ।
ਉਹਨਾਂ ਨਾਲ ਗੱਲਬਾਤ ਕੋਈ?
ਟੋਜਨ ਮੈਂ ਤਾਂ ਜਾਨੂੰ ਗੱਡੀ ਖੜਾ ਗਿਆ, ਜਾਨੂੰ ਮੈਨੂੰ ਮਿਲਿਆ ਹੀ ਨਹੀਂ ਕੋਈ।
ਬਾਈ, ਸਾਡੇ ਆਉਣ ਤੋਂ ਪਹਿਲਾਂ ਹੀ ਮੋਟਰਸਾਈਕਲ ਵਿੱਚ ਫਸਿਆ ਜੀ, ਗੁੱਲੇ ਇਹਦਾ ਗੁੱਲਾ ਟੁੱਟ ਗਿਆ, ਇਹਦੇ ਕਰਕੇ ਬੱਸ ਰੁਕ ਗਈ ਆ ਤੇ ਪਿੱਛੇ ਉਹਦੇ ਗੱਡੀ ਵੱਜੀ ਆਣ ਕੇ ਵਿੱਚ ਮੋਟਰਸਾਈਕਲ ਫਸ ਗਿਆ ਜੀ।
ਅੱਛਾ ਜੀ।
ਬੰਦੇ ਨੇ ਬਚਾ ਬਚਾ ਹੀ ਆ ਜੀ।
ਅੱਛਾ, ਕੋਈ ਬੰਦੇ ਦਾ ਮੌਤ ਕੋਈ ਬਚਾਅ ਵਾ? ਬੰਦੇ ਹਸਪਤਾਲ ਭੇਜਦੇ?
ਨਹੀਂ, ਬਚਾ ਹੀ ਆ ਜੀ, ਹਸਪੀਟਲ ਜਾਣ ਦੀ ਲੋੜ ਨਹੀਂ ਪਈ, ਠੀਕ ਹੈ ਬਿਲਕੁਲ ਮੁੰਡੇ।
ਅੱਛਾ, ਬੱਸਾਂ ਵਾਲੇ ਕਿੱਥੇ ਨੇ, ਬੱਸਾਂ ਵਾਲੇ?
ਉਹ ਖੜਾ ਜੀ ਪੀਲੀ।